ਲੁਧਿਆਣਾ ਦੇ ਪਿੰਡ ਬੱਗਾ ਕਲਾਂ ਦੇ ਵਿੱਚ ਮਾਹੌਲ ਉਦੋਂ ਤਣਾਅਪੂਰਨ ਬਣ ਗਿਆ ਜਦੋਂ ਗੈਸ ਪਲਾਂਟ ਦੇ ਵਿਰੋਧ ਵਿੱਚ ਚੱਲ ਰਹੇ ਧਰਨੇ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਦੋਸ਼ ਲਗਾਇਆ ਕਿ ਰਿਲਾਇੰਸ ਦੇ ਵੱਲੋਂ ਲਗਾਏ ਜਾ ਰਹੇ ਗੈਸ ਪਲਾਂਟ ਦੇ ਨਾਲ ਇਲਾਕੇ ਦੀ ਉਪਜਾਊ ਜ਼ਮੀਨ, ਪਾਣੀ ਅਤੇ ਸਿਹਤ ਉੱਤੇ ਗੰਭੀਰ ਅਸਰ ਪਵੇਗਾ। ਸੋ ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਸੰਘਰਸ਼ ਜਾਰੀ ਰੱਖਣਗੇ ਤੇ ਗੈਸ ਪਲਾਂਟ ਨਹੀਂ ਲੱਗਣ ਦੇਣਗੇ। ਤਾਂ ਜਦੋਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਅੱਜ ਰੋਡ ਜਾਮ ਕੀਤਾ ਗਿਆ ਤਾਂ ਉਹਨਾਂ ਤੋਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਜਾਣਦੇ ਹਾਂ। ਸੋ ਚਾਹੜ ਪਿੰਡ ਵਿਖੇ ਮੌਜੂਦ ਹੈ, ਜਿੱਥੇ ਕਿ ਪਿੰਡ ਵਾਸੀਆਂ ਦੇ ਵੱਲੋਂ ਅੱਜ ਰੋਡ ਜਾਮ ਕੀਤਾ ਗਿਆ। ਤਾਂ ਕਿਉਂ ਕੀਤਾ ਗਿਆ, ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਆਪਣਾ ਰੋਡ ਜਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਬਾਈ ਜੀ, ਤਿੰਨ ਸਾਲ ਹੋ ਗਏ ਸਾਡੇ ਫੈਕਟਰੀ ਲੱਗੀ ਨੂੰ, ਤਿੰਨ ਸਾਲ ਹੋ ਗਏ ਫੈਕਟਰੀ ਲੱਗੀ ਨੂੰ। ਜਦੋਂ ਫੈਕਟਰੀ ਦੇ ਵਿੱਚ ਸਾਡੀ ਰੋਜ਼ ਮੀਟਿੰਗ ਹੁੰਦੀ ਸੀ, ਅਸੀਂ ਇਹ ਫੈਕਟਰੀ ਬੰਦ ਕਰਾਣੀ ਆ। ਜਦੋਂ ਦੇਖਿਆ ਕਿ ਸਰਕਾਰ ਨੇ ਕਿ ਫੈਕਟਰੀ ਬੰਦ ਨਹੀਂ ਕਰਾ ਪਾਏ, ਸਾਨੂੰ ਸਿਵਲ ਵਰਦੀ 'ਚ ਪ- ਪ- ਪੁਲਿਸ ਵੀ ਪਿਛਲੇ ਸਾਲ ਜਨਵਰੀ ਦੇ ਵਿੱਚ ਸਾਨੂੰ ਪੁਲਿਸ ਪਈ ਕ- ਕ- ਘਰੋਂ ਚੱਕ ਕੇ ਲੈ ਕੇ ਗਈ। ਔਰ ਕੱਲ ਪਰਸੋਂ ਕੱਲ ਪਰਸੋਂ ਫੇਰ ਸਾਡੇ ਸਰਪੰਚ ਨੂੰ ਧੱਕੇ ਨਾਲ ਸਾਈਨ ਕਰਾ ਰਹੇ ਸੀ, ਜ- ਧੱਕੇ ਮਾਰੇ ਗਏ, ਬਹੁਤ ਜ਼ਿਆਦਾ ਜਲੀਲ ਕੀਤਾ ਗਿਆ। ਅੱਜ ਅਸੀਂ ਪੰਜਾਬੀ ਭਵਨ ਦੇ ਵਿੱਚ ਪੰਜਾਬੀ ਭਵਨ ਵਿੱਚ ਪ੍ਰੈਸ ਕਾਨਫਰੰਸ ਕਰਨ ਗਏ। ਅਸੀਂ ਜਿੱਦਾਂ ਹੀ ਪ੍ਰੈਸ ਕਾਨਫਰੰਸ ਕ- ਕਰਕੇ ਬਾਹਰ ਆਏ, ਸਾਡੇ ਇੱਕ ਮੁੰਡੇ ਨੂੰ ਧੱਕੇ ਨਾਲ ਪੰਦਰਾਂ ਬੰਦਿਆਂ ਨੇ ਚੱਕ ਕੇ ਗੱਡੀ 'ਚ ਬਿਠਾਇਆ ਗਿਆ। ਉਹਦੇ ਜਦੋਂ ਅਸੀਂ ਇਕੱਠੇ ਹੋਏ, ਉਹਨਾਂ ਜਦ ਕਿ ਜੇ ਲੀਗਲ ਹੁੰਦੀ ਇਹਨਾਂ ਨੇ ਚਲਾ ਲੈਣਾ ਸੀ। ਹੋਰਟੀਕਲਚਰ ਦੇ ਵਿੱਚ ਇਹਨਾਂ ਨੇ ਚਲਾਇਆ ਹੈਗਾ। ਇਹਨਾਂ ਨੇ ਸਾਡੇ ਨਾਲ ਸਾਡੇ ਮੁੰਡੇ ਨੂੰ ਜਿਹਨੂੰ ਚੱਕਿਆ, ਉਹਨੂੰ ਛੇ ਕਰੋੜ ਦਾ ਲਾਲਚ ਦੇਣ ਦੀ ਕੋਸ਼ਿਸ਼ ਕੀਤੀ, ਉਹ ਮੁੰਡਾ ਨਹੀਂ ਮੰਨਿਆ। ਅਸੀਂ ਸਾਰੇ ਸੀ, ਉਹਨੂੰ ਧੱਕੇ ਨਾਲ ਗੱਡੀ 'ਚ ਸੱਟੇ ਗਏ। ਪੰਜਾਬੀ ਭਵਨ ਦੇ ਵਿੱਚ, ਸਰਕਾਰੀ ਇਮਾਰਤ ਦੇ ਵਿੱਚ ਇਹਨਾਂ ਨੇ ਧੱਕਾ ਕੀਤਾ। ਅਸੀਂ ਕਿੱਥੋਂ ਸੇਫ ਆ? ਅਸੀਂ ਇਹੀ ਗੱਲ ਕਰਕੇ ਹਟੇ ਸੀਗੇ ਕਿ ਪ੍ਰੈਸ ਕਾਨਫਰੰਸ 'ਚ ਅਸੀਂ ਆਪਣੇ ਘਰਾਂ 'ਚ ਸੇਫ ਹੈ ਨਹੀਂ, ਪਰ ਜਿੱਦਾਂ ਹੀ ਅਸੀਂ ਪੰਜਾਬੀ ਭਵਨ ਚੋਂ ਨਿਕਲਿਆ, ਇਹਨਾਂ ਸਾਡਾ ਮੁੰਡਾ ਚੱਕਿਆ, ਉਹ ਡਾਂਗਾ ਇੱਦੀਆਂ ਕੀ ਭਰਾਈਆਂ, ਮਾਤਾ ਦਾ ਸਿਰ ਪਾੜਤਾ। ਮਤਲਬ ਹੁਣ ਅਸੀਂ ਰੋਡ ਜਾਮ ਕਰਕੇ ਜਦ ਤੱਕ ਉਹ ਮੁੰਡੇ ਨੂੰ ਨਹੀਂ ਛੱਡਦੇ, ਤਾਂ ਅਸੀਂ ਉਹਦੇ- ਉਹਨਾਂ ਤੱਕ ਲੋਧੋਵਾਲ ਲੋਧੋਵਾਲ ਵਾਲਾ ਰੋਡ ਔਰ ਦੋਨੇ ਰੋਡ ਜਾਮ ਕਰਾਂਗੇ, ਮੇਨ ਹਾਈਵੇ ਬੰਦ ਕਰਾਂਗੇ।
ਫੈ- ਜਿਹੜੀ ਬਣ ਰਹੀ ਸੀ ਕਿਸ ਚੀਜ਼ ਦੀ ਫੈਕਟਰੀ ਸੀ ਤੇ ਤੇ ਕਿੰਨੇ ਸਮੇਂ ਤੋਂ ਤੁਹਾਡਾ ਧਰਨਾ ਚੱਲ ਰਿਹਾ ਜਿਹੜਾ ਹੈ?
ਭਾਜੀ, ਉਹ ਕੈਂਸਰ ਗੈਸ ਪਲਾਂਟ ਸੀ। ਉਹਨਾਂ ਨੇ ਇੱਕ ਗੈਸ ਬਣਾਉਣੀ ਸੀਗੀ ਤੇ ਇਹ ਇਹ ਹੋ ਗਏ ਤਕਰੀਬਨ ਤਿੰਨ ਸਾਲ ਹੋ ਗਏ। ਜਦੋਂ ਸ਼ੁਰੂਆਤ ਹੋਈ ਸੀ, ਇਹਨਾਂ ਨੇ ਕਿਹਾ ਸੀ ਕਿ ਇੱਥੇ ਵੇਅਰ ਹਾਊਸ ਕੱਟਣਾ, ਵੇਅਰ ਹਾਊਸ ਕੱਟਣਾ, ਪਰ ਜਦ- ਜਦੋਂ ਪਹਿਲਾਂ ਇੱਧਰੋਂ ਗੇਟ ਰੱਖਿਆ ਗਿਆ, ਫਿਰ ਮੇਨ ਤੋਂ ਉੱਧਰੋਂ ਗੇਟ ਰੱਖਿਆ ਗਿਆ। ਸਮਾਨ ਦਿਨਾਂ ਦੇ ਵਿੱਚ ਇਹਨਾਂ ਨੇ ਖੂਹ ਤਿਆਰ ਕਰਤੇ, ਵੱਡੇ ਵੱਡੇ ਖੂਹ ਤਿਆਰ ਕਰਤੇ। ਜਦੋਂ ਅਸੀਂ ਜਾਗਰੂਕ ਹੋਏ, ਅਸੀਂ ਧਰਨਾ ਲਾਇਆ, ਸਾਨੂੰ ਟੌਰਚਰ ਵੀ ਕੀਤਾ ਗਿਆ, ਅਹ ਮਤਲਬ ਸਿਵਲ ਸਿਵਲ ਪੁਲਿਸ ਆਈ, ਸਾਨੂੰ ਚੱਕਿਆ ਗਿਆ, ਮਾਰਿਆ ਗਿਆ, ਕੁੱਟਿਆ ਗਿਆ, ਪਰ ਅਸੀਂ ਨਹੀਂ ਮੰਨੇ। ਸਾਨੂੰ ਲਾਲਚ ਵੀ ਦਿੱਤਾ ਗਿਆ, ਅਸੀਂ ਨਹੀਂ ਮੰਨੇ। ਇੱਥੋਂ ਤੱਕ ਸਾਡੇ ਐਮਐਲਏ ਸੰਗੋਵਾਲ, ਜੀਵਨ ਸਿੰਘ ਸੰਗੋਵਾਲ ਨੇ ਇਹ ਉਹਨਾਂ ਨੇ ਲਿਖ ਕੇ ਸਾਨੂੰ ਇੱਕ ਦਿੱਤੀ ਗਈ ਕਿ ਠੀਕ ਹੈ ਜੀ, ਮੈਂ ਇਸ ਤੁਹਾਡੇ ਨਾਲ ਆ। ਪਰ ਅੱਜ ਦੇਖ ਲਓ, ਉਹਨਾਂ ਦੇ ਸਾਈਨ ਕੀਤੇ ਹੋਏ ਡਾਕੂਮੈਂਟ ਸਾਡੇ ਕੋਲ ਆ, ਵਿਦ ਪ੍ਰੂਫ ਸੀ। ਉਹਨਾਂ ਨੇ ਅੱਜ ਸਾਨੂੰ ਉੱਥੋਂ ਚੁਕਾਇਆ ਗਿਆ। ਇਹਦਾ ਮਤਲਬ ਮਿਲੀ ਪੁਲੀ ਸਰਕਾਰ ਆ। ਜੇ ਐਮਐਲਏ ਸਾਹਿਬ ਦਾ ਨਾਮ ਆਇਆ ਤਾਂ ਹੀ ਚੱਕੇ ਗਿਆ ਜੀ। ਠੀਕ ਹੈ ਜੀ, ਸਾਨੂੰ ਸਾਰਿਆਂ ਨੂੰ ਇੱਥੇ ਤਕਰੀਬਨ ਸਾਰਾ ਪਿੰਡ ਇਕੱਠਾ ਸੀ। ਇਹਨਾਂ ਨੇ ਚੱਕ ਕੇ ਮੁੰਡੇ ਨੂੰ ਬਹੁਤ ਮਾਰਿਆ ਜੀ। ਸਾਨੂੰ ਨਹੀਂ ਪਤਾ ਮੁੰਡਾ ਕਿੱਥੇ ਲੈ ਗਏ ਨੇ, ਕਿੱਥੇ ਨਹੀਂ, ਪਰ ਅਸੀਂ ਜਦ ਤੱਕ ਉਹ ਮੁੰਡਾ ਨਹੀਂ ਛੱਡਦੇ, ਅਸੀਂ ਇੱਥੇ ਹੀ ਰੋਡ ਜਾਮ ਕਰਾਂਗੇ ਜੀ।
ਚਾਹੋਗੇ ਜੀ ਸੜਕ ਜਾਮ?
ਅਸੀਂ ਭਾਜੀ ਜਦ ਤੱਕ ਸਾਡਾ ਮੁ- ਮੁੰਡਾ ਨਹੀਂ ਛੱਡਦਾ ਹੈਗਾ, ਅਸੀਂ ਮਰਦੇ ਮਰ ਜਾਵਾਂਗੇ ਪਰ ਮੁੰਡੇ ਨੂੰ ਛਡਾਵਾਂਗੇ, ਸਿਰ ਲਵਾ ਦਾਂਗੇ ਆਪਣੇ, ਪਰ ਫੈਕਟਰੀ ਬੰਦ ਕਰਾ ਕੇ ਛੱਡਾਂਗੇ।
ਸਾਡਾ ਇਹੀ ਕਹਿਣਾ ਆ ਸਰਕਾਰ ਨੂੰ ਹੱਥ ਜੋੜ ਕੇ, ਜਲਦੀ ਜਲਦੀ।
ਜਿੱਥੇ ਸਾਡਾ ਮੁੰਡਾ ਚੱਕ ਕੇ ਲੈ ਗਏ ਨਾ, ਬੇਸ਼ੱਕ ਸਾਨੂੰ ਚੱਕ ਕੇ ਲੈ ਜਾਣ, ਪਰ ਅਸੀਂ ਏਦਾਂ ਨਹੀਂ ਜਾਣ ਦੇਣਾ ਅੱਜ।
ਤਿੰਨ ਸਾਲ ਤੋਂ ਤੁਸੀਂ ਝੂਠੀਆਂ ਮੀਟਿੰਗਾਂ ਕਰੀ ਜਾ ਰਹੇ ਹੋ, ਝੂਠੇ ਦਿਲਾਸੇ ਦੇਈ ਜਾ ਰਹੇ ਹੋ, ਸਾਨੂੰ ਪਤਾ ਨਹੀਂ ਐਦਾਂ ਦੀ ਲਾਰੇ ਲਾਈ ਝਲਾਸੇ ਨਾਲ ਅੱਜ ਮੁੰਡਿਆਂ ਨੂੰ ਬੁਲਾ ਕੇ ਉੱਥੋਂ ਚੱਕ ਲਿਆ ਕਚਹਿਰੀਏ ਵਿੱਚੋਂ ਜੀ।
ਲਾਠੀ ਚਾਰਜ ਹੋਇਆ ਏ। ਹਾਂ, ਉਦੋਂ ਉੱਥੇ ਜਿੱਥੇ ਲੈ ਗਏ ਪੰਜਾਬੀ ਭਵਨ ਦੇ ਵਿੱਚ, ਤੇ ਉਦੋਂ ਦਸ ਵਜੇ ਆ ਕੇ ਪੁਲਿਸ ਸਾਡੇ ਘਰੋਂ ਆ ਕੇ ਕੋਠੇ ਦੇ ਉੱਤੇ ਬੈਠੇ ਸਰਪੰਚ ਨੂੰ ਖਿੱਚ ਕੇ ਲੈ ਗਏ ਨੇ। ਉਹਦਾ ਵੀ ਗੁੱਟ ਟੁੱਟ ਗਿਆ, ਲੱਤਾਂ ਤੇ ਸੱਟਾਂ ਸੁੱਟਾਂ ਲੱਗੀਆਂ ਨੇ ਉਹਦੇ ਵੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੱਟਾਂ ਉਹਦੇ ਵੀ ਲੱਗੀਆਂ ਨੇ ਸਰਪੰਚ ਦੇ।
ਕਦੇ ਰਾਤ ਨੂੰ ਹੁੰਦੇ, ਰਾਤ ਨੂੰ ਫਿਰ ਦਿਨ ਨੂੰ ਹੁੰਦੇ।
ਜਿੱਥੋਂ ਤੱਕ ਸਾਡਾ ਮੁੰਡਾ ਨਹੀਂ ਆਉਂਦਾ, ਸਾਡਾ ਧਰਨਾ ਐਵੇਂ ਹੀ ਲੱਗਾ ਰਹੇਗਾ, ਭਾਵੇਂ ਅਸੀਂ ਰਾਤ ਮਰੀਏ, ਦਿਨ ਮਰੀਏ, ਅਸੀਂ ਇੱਥੇ ਹੀ।
ਧੱਕੇ ਦੇ ਨਾਲ ਸਾਈਨ ਕਰਵਾਉਂਦੇ ਨੇ। ਅਸੀਂ ਮਰਦੇ ਮਰ ਜਾਵਾਂਗੇ, ਅਸੀਂ ਪਲਾਂਟ ਨਹੀਂ ਚੱਲਣ ਦੇਵਾਂਗੇ।